ਦੀ ਜਿਹੜੀ ਮੈਨਰ ਬੱਚੀ ਆ ਜਵਾਕੜੀ ਕੁੜੀ ਹੁੰਦੀ ਆ ਜਿਹੜੀ ਉਹ ਨਸ਼ੇ ਨਾਲ ਤਸਤ ਉਥੇ ਪਹੁੰਚਦੀ ਆ ਤੇ ਉਹਦੀ ਵੀਡੀਓ ਬਣਾ ਲੈਂਦੇ ਆ ਲੰਬੇ ਮਾਰ ਕੇ ਮੂੰਹ ਦਾ ਬਲਰ ਕਰਕੇ ਲੁਕੋ ਕੇ ਜਿਹੜੀਆਂ ਗੱਲਾਂ ਉਹ ਬੱਚੀ ਜਾਂਸਕ ਕਰਦੀ ਆ ਕਿ ਮੈਨੂੰ ਇੱਕ ਥੋੜੀ ਕੋਈ ਹੋਰ ਦਿੱਤੀ ਆ ਉਹਨੇ ਨਸ਼ੇ ਤੇ ਲਾਇਆ ਨਸ਼ੇ ਤੇ ਲਾ ਕੇ ਮੈਥੋਂ ਤੇ ਦਾ ਵਪਾਰ ਕਰਾਉਂਦੀ ਸੀ ਤੇ ਮੇਰੀ ਜ਼ਿੰਦਗੀ ਬਰਬਾਦ ਕਰਤੀ ਅੱਜ ਉਹੀ ਬੀਬੀ ਐ ਇਹਨਾਂ ਦੇਖਿਆ ਵੀ ਹੁਣ ਲੰਮਾ ਬਰਕੜਕੀ ਚ ਆ ਗਿਆ ਜਦੋਂ ਸਾਰੀ ਵੀਡੀਓ ਵਾਇਰਲ ਹੁੰਦੀ ਐ ਵੀਡੀਓ ਵਾਇਰਲ ਹੋਣ ਤੋਂ ਬਾਅਦ ਘੱਟੋ ਘੱਟ 1 ਮਹੀਨੇ ਬਾਅਦ ਉਸ ਬੀਬੀ ਦੇ ਖਿਲਾਫ ਮੁਕੱਦਮਾ ਦਰਜ ਹੁੰਦਾ ਓਦੇ ਹੋਰ ਪਰਿਵਾਰ ਦੇ ਮੈਂਬਰਾਂ ਖਿਲਾਫ ਮੁਕੱਦਮਾ ਦਰਜ ਹੁੰਦਾ ਉਸ ਤੋਂ ਬਾਅਦ ਪੂਰੇ 25 26 ਦਿਨਾਂ ਬਾਅਦ ਮਹਿੰਦਰਪਾਲ ਸਿੰਘ ਲੁੰਬੇ ਉੱਤੇ ਤੇ ਸਰਦੀਪ ਸਿੰਘ ਭੰਮ ਦੇ ਉੱਤੇ ਮੁਕੱਦਮਾ ਦਾ ਹੁੰਦਾ 200 ਐਕੜ ਦਾ ਤੇ ਐਨਡੀਪੀ ਐਕੜ ਦਾ ਉਹੀ ਮੁਕੱਦਮੇ ਦੇ ਵਿੱਚ ਦੋਨੇ ਨਾਮਿਤ ਕਰ ਦਿੱਤੇ ਜਾਂਦੇ ਆ ਜਿਹੜਾ ਮੁਕੱਦਮਾ ਉਸ ਦੀ ਵੀ ਤੇ ਹੁੰਦਾ ਇਹਨਾਂ ਦੀ ਗਲਤੀ ਕੀ ਸੀ ਇਹਨਾਂ ਦੀ ਗਲਤੀ ਸੀ ਕਿ ਇਹਨਾਂ ਨੇ ਇਹ ਜਨਤਕ ਕੀਤੀ ਗੱਲ ਇਹ ਪ੍ਰੇਮ ਮੈਡੀਕਲ ਵਾਲਾ ਜਿਹੜਾ ਕੋਰਸ ਹੀ ਸिखਾਉਂਦਾ ਉਹ ਬੰਦਾ ਸ਼ਰਿਆਂ ਮਸ਼ੇ ਵੇਚਦਾ ਏ ਇਹ ਕਹਿੰਦੇ ਆ ਜੁੱਧ ਨਸ਼ਿਆਂ ਵਿਰੋਧਾ ਉਹ ਭਾਈ ਸਾਹਿਬ ਤੁਸੀਂ ਜੁੱਧ ਨਸ਼ਿਆਂ ਵਿਰੋਧ ਦੀ ਗੱਲ ਕਰਦੇ ਆ ਛੋਟਾ ਐਮਐਲਏ ਆ ਆ ਸਪੋਰਟ ਸਕੂਲ ਆ ਭੜਟਾ ਭਾਈ ਜੀ ਉੱਥੇ ਬੱਚਿਆਂ ਦੇ ਕੋਲੋਂ ਇੱਕ ਉਹ ਵੈਪ ਪਤਾ ਨਹੀਂ ਗੀਤ ਪਤਾ ਨਹੀਂ ਕੀ ਕਹਿੰਦੇ ਆ ਵੈਪ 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 ਕਹਿੰਦੇ ਆ ਪਰਦੇ ਦੇ ਬੱਚੇ ਤੋਂ ਅਠਵੀਂ ਵਿੱਚ ਪੜਦੇ ਕੋਲ ਬਹਿ ਫੜੀ ਜਾਂਦੀ ਐ। ਬੱਸ ਉਹ ਬਹਿ ਬੇਚਣਾ ਕੌਣ ਸੀ? 11 ਵਿੱਚ ਪੜਦਾ ਇੱਕ ਬੱਚਾ ਜਿਹੜਾ ਸੁਖਾਨਾਮ ਵਾਲੇ ਐਮਐਲਏ ਦਾ ਭਤੀਜਾ ਹੈ। ਤਾਂ ਪ੍ਰਸ਼ਾਸਨ ਨੂੰ ਪੂਰਾ ਪਤਾ ਕੀ ਕਹਿੰਦਾ? ਉਹਦਾ ਜੀ ਐਮਐਲਏ ਦਾ ਭਤੀਜਾ ਹੈ। ਉਹਦੇ ਕਾਰਵਾਈ ਨਹੀਂ ਹੋਣੀ। ਇਹ ਕਹਿੰਦੇ ਆ ਨਸ਼ਿਆਂ ਮੁਰਤ ਜੁੱਦਾ ਹੀ ਛੇੜਿਆ ਹੋਇਆ। ਉਹ ਸਰਪੰਚ ਆਖੜਾ ਸਰਕਾਰ ਰਿਹਾ ਕਈ ਵਾਰੀ। 12 ਮੁਕੱਦਮਿਆਂ 12 ਮੁਕੱਦਮੇ ਐਂਡੀਪੀਐਸ ਦੇ ਬੰਦੇ ਦੇ ਉੱਤੇ ਉਹਦਾ ਘਰ ਘੋਟਾ ਆਉਣਗੇ ਆ ਸ਼ਰਿਆਮ ਬਾਗਾ ਪੁਰਾਣਾ ਐਮਐਲਏ ਉਹ ਦੀ ਸਪੋਰਟਸ ਖੜਾ ਉਹਨੇ ਲੋਟਸ ਦਾ ਚੁੱਕਿਆ ਦੇ ਘਰ ਤੋਂ ਆਉਣ ਬਾਰੇ ਆ ਗਰੀਬਾਂ ਦੇ ਕੋਲੇ ਝਾਂਦੇ ਫਿਰਦੇ ਆ ਇਹ ਮੇਰਾ ਮੁੱਖ ਮੰਤਰੀ ਕਹਿੰਦਾ ਨੰਬਰ ਦਿੱਤਾ WhatsApp ਦੇ ਉੱਤੇ ਇਹ ਨੰਬਰ ਦੇ ਉੱਤੇ ਵੀ ਸਾਨੂੰ ਦੱਸੋ ਕਿਹੜਾ ਬੰਦਾ ਚਿੱਟਾ ਵੇਚਦਾ ਕਿੱਥੇ ਬਦਲਾ ਸੀ ਕਾਰਵਾਈ ਕਰਾਂਗੇ ਇਹ ਨਾ ਐਸਪੀ ਡੀ ਭਾਰਤ ਜੋ ਸਿੰਗਲਾ ਕਹਦਾ ਕੀ ਕਹਿੰਦਾ ਤੂੰ ਠੇਕਾ ਲਿਆ ਓਏ ਪੁਚਾ ਕੇ ਵੀਡੀਓ ਪਾ ਦਿੰਦਾ ਜਿਹੜੇ ਬੰਦੇ ਨੇ ਜਨਤਕ ਕੀਤੀ ਗੱਲ ਫਲਾਸੇ ਕੀਤੇ ਕਿ ਪ੍ਰੇਮ ਮੈਡੀਕਲ ਵਾਲਾ ਕਿਵੇਂ ਨਸ਼ੇ ਵੇਚਦਾ ਕੀ ਸਹੇਦੇ ਵੇਚਦਾ ਉਹਨੂੰ ਬਾਅ ਕੇ ਤੇ ਐਸਪੀ ਡੀ ਦੇ ਦਫ਼ਤਰ ਵਿੱਚ ਦੀ ਵੀਡੀਓ ਡਿਲੀਟ ਕਰਾਈ ਗਈ ਆ ਇਹ ਐਨਸੇ ਰੁਕਣਗੇ ਗੱਜ-ਬੱਜ ਕੇ ਫਤਿਹ ਦੀ ਸਾਂਝ ਬਲਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਹਿੰਦਰ ਬਾਸ ਸਿੰਘ ਲੂੰਬਾ ਕਿਸੇ ਜਾਣ ਪਹਿਚਾਨ ਦੇ ਮਤਹਾਜ ਨਹੀਂ ਆ ਆਪਾਂ ਸਾਰੇ ਜਾਣਦੇ ਆ ਉਹ ਬੀਬੀ ਸਾਡੀ ਐਮਐਲਏ ਜਿਹੜੀ ਇੱਥੋਂ ਵਾਲੀ ਮੋਗੇ ਵਾਲੀ ਏ ਸੀ ਵਾਲੀ ਬੀਬੀ ਬਾਈਦੀ ਹੈ ਜਿਹੜੀ ਹਸਪਤਾਲ ਦੇ ਵਿੱਚੋਂ ਏ ਸੀ ਲਹਾ ਕੇ ਆਦੇ ਘਰੇ ਲਾ ਲਈ ਜਿਹੜੀ ਨੇ ਤੇ ਜਿਹੜਾ ਸਰਕਾਰੀ ਡਰਾਈਵਰ ਸਰਕਾਰੀ ਹਸਪਤਾਲ ਦਾ ਜਿਹਦੇ ਬੀਬੀ ਦੇ ਨਾਲ ਚੱਲਦਾ ਸੀ ਬੀਬੀ ਦੀ ਡਰਾਈਵਰੀ ਕਰਦਾ ਰਿਹਾ ਸਾਫਤ ਜੋਦੋਂ ਇਹਨਾਂ ਸਾਰੀਆਂ ਗੱਲਾਂ ਦਾ ਖੁਲਾਸਾ ਮਹਿੰਦਰਪਾਲ ਸਿੰਘ ਲੁੰਬੇ ਨੇ ਕੀਤਾ ਵੀ ਬੀਬੀ ਤੈਨ ਨੇ ਇਸ ਵੀ ਸਰਕਾਰੀ ਹਸਪਤਾਲ ਚ ਆਏ ਹੋਏ ਲਾ ਕੇ ਉਹਦੇ ਘਰੇ ਲਾ ਲਿਆ ਉਹਨੇ ਤੇ ਨਾਲੇ ਡਰਾਈਵਰ ਨੂੰ ਨਾਲ ਲਾਣਾ ਰੱਖਦੀ ਆ ਜਿਆ ਸਰਕਾਰੀ ਡਰਾਈਵਰ ਆ ਭਾਈ ਉਸ ਤੋਂ ਬਾਅਦ ਮਹਿੰਦਰਪਾਲ ਸਿੰਘ ਲੁੰਬੇ ਤੇ ਮੁਕੱਦਮਾ ਦਰਜ ਹੋਇਆ ਤੇ ਉਹਦੀ ਬਗਦੀ ਚਾ ਕਿਉਂ ਉਹ ਸਵਾਲੇ ਕਰਦੀ ਅੱਜ ਉਹੀ ਬੀਬੀ ਐ ਇਹਨੇ ਦੇਖਿਆ ਵੀਰ ਹੁਣ ਲੂੰਬਾ ਬਰਕੜਕੀ ਚ ਆ ਗਿਆ ਥੋੜੀ ਜਿਹਾ ਘਟਨਾ ਬਾਰੇ ਜਾਣਕਾਰੀ ਸਾਂਝੀ ਕਰਦੇ ਆਂ ਕੋਰਤੀ ਸੇ ਖਾਂ ਦੇ ਵਿੱਚ ਨਸ਼ਿਆਂ ਦੇ ਖਿਲਾਫ ਇੱਕ ਰੈਲੀ ਹੁੰਦੀ ਹੈ ਤੇ ਮਹਿੰਦਰਪਾਲ ਸਿੰਘ ਲੂੰਬਾ ਲੂੰਬਾ ਤੇ ਸੁਖਵੀਰ ਸਿੰਘ ਧੰਮ ਜਿਹੜੇ ਲੰਮੇ ਸਮੇਂ ਤੋਂ ਨਸ਼ਿਆਂ ਦੇ ਖਿਲਾਫ ਕੰਮ ਕਰ ਰਹੇ ਆ ਉਹ ਵੀ ਉਸ ਰੈਲੀ ਦੇ ਵਿੱਚ ਪਹੁੰਚਦੇ ਆ ਇੱਕ 17-18 ਸਾਲ ਦੀ ਜਿਹੜੀ ਮైనਰ ਬੱਚੀ ਹੈ ਜਵਾਕੜੀ ਕੁੜੀ ਹੁੰਦੀ ਹੈ ਜਿਹੜੀ ਉਹ ਨਸ਼ੇ ਨਾਲ ਤੁਰ ਤਾ ਉੱਥੇ ਪਹੁੰਚਦੀ ਐ ਤੇ ਉਹਦੀ ਵੀਡੀਓ ਬਣਾ ਲੈਂਦੇ ਆ ਲੁੰਬੇ ਵਰਕੇ ਮੂੰਹ ਦਾ ਬਲਰ ਕਰਕੇ ਲੁਕੋ ਕੇ ਜਿਹੜੀਆਂ ਗੱਲਾਂ ਉਹ ਬੱਚੀ ਜਾਂਸਕ ਕਰਦੀ ਐ ਕਿ ਮੈਨੂੰ ਇੱਕ ਥੋੜੀ ਕੋਈ ਹੋਰ ਦਿੱਤੀ ਐ ਉਹਨੇ ਨਸ਼ੇ ਤੇ ਲਾਇਆ ਨਸ਼ੇ ਤੇ ਲਾ ਕੇ ਮੈਥੋਂ ਤੇ ਦਾ ਵਪਾਰ ਕਰਾਉਂਦੀ ਸੀ ਤੇ ਮੇਰੀ ਜ਼ਿੰਦਗੀ ਬਰਬਾਦ ਕਰਤੀ ਜਦੋਂ ਸਾਰੀ ਵੀਡੀਓ ਵਾਇਰਲ ਹੁੰਦੀ ਐ ਵੀਡੀਓ ਵਾਇਰਲ ਹੋਣ ਤੋਂ ਬਾਅਦ ਘੱਟੋ ਘੱਟ 1 ਮਹੀਨੇ ਬਾਅਦ ਉਸ ਦੀ ਵੀ ਦੇ ਖਿਲਾਫ ਮੁਕਦਮਾ ਦਰਜ ਹੁੰਦਾ ਹੈ ਉਹਦੇ ਹੋਰ ਪਰਿਵਾਰ ਦੇ ਮੈਂਬਰਾਂ ਖਿਲਾਫ ਮੁਕਦਮਾ ਦਰਜ ਹੁੰਦਾ ਹੈ ਤੇ ਉਸ ਤੋਂ ਬਾਅਦ ਪੂਰੇ 25 26 ਦਿਨਾਂ ਬਾਅਦ ਮਹਿੰਦਰਪਾਲ ਸਿੰਘ ਲੁੰਬੇ ਉੱਤੇ ਤੇ ਸੁਖਦੀਪ ਸਿੰਘ ਭੰਮ ਦੇ ਉੱਤੇ ਮੁਕਦਮਾ ਦਰਜ ਹੁੰਦਾ 500 ਏਕਟ ਦਾ ਤੇ ਐਨਡੀਪੀ ਏਕਟ ਦਾ ਉਹੀ ਮੁਕਦਮੇ ਦੇ ਵਿੱਚ ਇਹ ਦੋਨੇ ਨਾਮ ਦੇ ਜ਼ਿਕਰ ਦੁੱਤੇ ਜਾਂਦੇ ਆ ਜਿਹੜਾ ਮੁਕਦਮਾ ਉਸ ਦੀ ਵੀ ਤੇ ਹੁੰਦਾ ਇਹਨਾਂ ਦੀ ਗਲਤੀ ਕੀ ਸੀ ਇਹਨਾਂ ਦੀ ਗਲਤੀ ਸੀ ਕਿ ਇਹਨਾਂ ਨੇ ਇਹ ਜਨਤਕ ਕੀਤੀ ਗੱਲ ਕਿ ਪ੍ਰੇਮ ਮੈਡੀਕਲ ਵਾਲਾ ਜਿਹੜਾ ਕੋਟ ਹੀ ਸੇਖਣਦਾ ਉਹ ਬੰਦਾ ਸ਼ਰਿਆ ਮਸ਼ੇ ਵੇਚਦਾ ਜਦੋਂ ਸਰਕਾਰ ਦਾ ਕੋਈ ਪ੍ਰੋਗਰਾਮ ਹੁੰਦਾ ਕੋਈ ਰੈਡੀ ਮਜਾਰਾ ਹੁੰਦਾ ਕੋਈ ਸਮਾਗਮ ਹੁੰਦਾ ਸਾਰਾ ਖਰਚਾ ਪ੍ਰੇਮ ਕੁਮਾਰ ਮੈਡੀਕਲ ਦਾ ਕਰਦਾ ਇਹ ਬੀਬੀ ਜਿਹੜੀ ਐਮਐਲਏ ਐਟੋਂਦੀ ਇਹ ਉਹਦੀ ਪਾਸੇ ਖੜੀ ਐ ਉਹਨੂੰ ਵਿਚਾਰ ਰਹੀ ਐ ਉਹਦੇ ਪਰਚਾ ਦੇਣ ਦੀ بجائے ਭਿੰਦਰਪਾਲ ਲੂੰਗਰ ਦੀ ਵਾਰ ਦੱਬਣ ਲਈ ਪਰਚਾ ਦਿੱਤਾ ਜਾਂਦਾ ਓਹੀ ਧਨਾਮਾ ਤੈਤ ਨਸ਼ੇ ਰੀ ਧਾਰਾ ਦੇ ਬਾਕਸਟ ਲਾ ਕੇ ਫਰਾਨੀ ਜਨ ਗੱਲ ਐ ਇਹ ਕਹਿੰਦੇ ਆ ਜੁੱਧ ਨਸ਼ਿਆਂ ਵਿਰੁੱਧ ਉਹ ਭਾਈ ਸਾਹਿਬ ਤੁਸੀਂ ਜਦੋਂ ਸ਼ਿਆਮਪਤ ਹੀ ਗੱਲ ਕਰਦੇ ਆ ਸੋਡਾ ਐਮ ਐਲ ਏ ਐਜ ਤੋਂ ਬਾਕੇ ਬਣਾਣੇ ਤੋਂ ਅਮਰਪੁਰ ਤੋਂ ਸੁਖਵੰਦਾ ਐਜ ਤੋਂ 10 ਦਿਨ ਪਹਿਲਾਂ ਵੀ ਘਟਨਾ ਹੋ ਸਾਂਝੀ ਕਰਦਾ ਆ ਆ ਸਪੋਰਟ ਸਕੂਲ ਹੈ ਭਗਤਾ ਭਾਈ ਚ ਉੱਥੇ ਬੱਚਿਆਂ ਦੇ ਕੋਲੋਂ ਇੱਕ ਉਹ ਬੈਬ ਪੜਾਈ ਦੀ ਗੀਤ ਪੜਾਈ ਕੀ ਕਹਿੰਦੇ ਆ ਬੈਬ ਬੈਬ ਕਹਿੰਦੇ ਆ ਪਰਤੇ ਦੇ ਬੱਚੇ ਤੋਂ 8ਵੀਂ ਚ ਪੜਦੇ ਕੋਲੋਂ ਬਹਿ ਫੜੀ ਜਾਂਦੀ ਐ ਉਹ ਬੱਚੇ ਦਾ ਬਾਪ ਹੀਰਾ ਸਿੰਘ ਨਾਮ ਦਾ ਭਗਤੇ ਤੋਂ ਐ ਉਹ ਸਕੂਲ ਚ ਆਉਂਦਾ ਐ ਸਕੂਲ ਚ ਆ ਕੇ ਕਹਿੰਦਾ ਵੀ ਮੇਰੇ ਜਵੰਗ ਦੀ ਗਲਤੀ ਐ ਜੋ ਸਜ਼ਾ ਦਿਓਗੇ ਮੈਨੂੰ ਮਨਜ਼ੂਰ ਐ ਪਰ ਉਹ ਬਹਿ ਵੇਚਣ ਵਾਲਾ ਕੌਣ ਸੀ 11ਵੀਂ ਚ ਪੜਦਾ ਇੱਕ ਬੱਚਾ ਜਿਹੜਾ ਸੁਖਾ ਨਾਮ ਵਾਲੇ ਐਮਐਲ ਦਾ ਭਤੀਜਾ ਉਹ ਕਹਿੰਦਾ ਕੋਈ ਗਾਲ ਨਹੀਂ ਮੈਨੂੰ ਕੋਈ ਦੁੱਖ ਨਹੀਂ ਮੈਂ ਆਪਣਾ ਬੱਚਾ ਹਟਾਉਣ ਨੂੰ ਤਿਆਰ ਹਾਂ ਸਕੂਲ ਦੇ ਤੇ ਆਏ ਪਾ ਆਪਣਾ ਬੱਚਾ ਹਟਾਲਾ ਪਰ ਜਿਹੜਾ ਬੱਚੇ ਨੇ ਲਿਆ ਕੇ ਗੈਰਮੇਜ ਪੜਦੇ ਨੇ ਵੇਚੀ ਆ ਇਹ ਜਵਾਕਾਂ ਨੂੰ ਹੋਰ ਨੂੰ ਨਸ਼ੇ ਤੇ ਲਾ ਰਿਆ ਉਹਦੇ ਬਾਰੇ ਕੀ ਕਰੋਗੇ ਤਾਂ ਪ੍ਰਸ਼ਾਸਨ ਸਕੂਲਾਂ ਦਾ ਪਤਾ ਕੀ ਕਹਿੰਦਾ ਉਹਦਾ ਜੀ ਐਮਐਲਏ ਦਾ ਭਤੀਜਾ ਹੈ ਉਹਦੇ ਕਾਰਵਾਈ ਨਹੀਂ ਹੋਣੀ ਇਹ ਕਹਿੰਦੇ ਆ ਨਸ਼ੇ ਅਮਰਤ ਜਦੋਂ ਹੀ ਛੇੜਿਆ ਹੋਇਆ ਇਹਨਾਂ ਦੇ ਐਮਐਲਏ ਇਹਨਾਂ ਦੇ ਗਾਂਵ ਜਵਾਕ ਸਕੂਲਾਂ ਕੀ ਕਰ ਰਹੇ ਆ ਉਹਦੀ ਕਿਵੇਂ ਸਪੋਰਟ ਕਰਦੇ ਆ ਆ ਤੁਹਾਡੇ ਚੌਧਰੀ ਆ ਪਿੰਡ ਦਾ ਨਾ ਚੌਧਰੀ ਦਾ ਪਿੰਡ ਚੌਧਰੀ ਦਾ ਸੰਗਤ ਉਹ ਸਰਪੰਚ ਚਾਹਤ ਦਾ ਸਾਫਕਾ ਰਿਹਾ ਕਈ ਵਾਰੀ 12 ਮੁਕਦਮਿਆਂ 12 ਮੁਕਦਮੇ ਐਂਡੀਕਸ ਦੇ ਬੰਦੇ ਦੇ ਉੱਤੇ ਉਹਦਾ ਘਰ ਘੋਟਾਉਂਗੇ ਆ ਸ਼ਰਿਆ ਬਾਗਾ ਪੁਰਾਣਾ ਐਮਐਲਏ ਉਹਦੀ ਸਪੋਰਟਸ ਖੜਾ ਉਹਨੇ ਲੋਟਸ ਦਾ ਕਿਹਦੇ ਘਰ ਤੋਂ ਆਉਣ ਬਾਰੇ ਆ ਗਰੀਬਾਂ ਦੇ ਕੋਲੇ ਝਾਂਦੇ ਫਿਰਦੇ ਆ ਆਜਾ ਲੈ ਕੇ ਜੇ ਅਸੀਂ ਵੀ ਤੁਰ ਜਾਂਦੇ ਉਹ ਤੁਰ ਜਾਂਦੇ ਜੇ ਅਸੀਂ ਵੀ ਲੈ ਕੇ ਪਰ ਜਿਹੜਾ ਚੌਧਰੀ ਵਾਲਾ ਸਰਪੰਚਾ ਹਿਸਾਬ ਦਾ ਬਾਰਾ ਮੁਕਰਦਬੇ ਐਂਡੀ ਕਸਤੇ ਤੇ ਜਿਹੜੀ ਸੱਜੀ ਕੱਬੀ ਬਾਹ ਐ ਸਾਰੇ ਬਾਕੀ ਪੁਰਾਣੇ ਐਮਐਲਏ ਦੀ ਇਹ ਕਹਿੰਦੇ ਨਸ਼ਿਆਂ ਬੰਦ ਜੁੱਧ ਛੇੜਿਆ ਹੋਇਆ ਜੀ ਅਸੀਂ ਨਸ਼ੇ ਦਾ ਖਾਤਮਾ ਕਰਨ ਤੋਂ ਲੈ ਹੋਏ ਆ ਫਿਰ ਭਾਵੋ ਗੱਲਾਂ ਕਹਿਣ ਦੀਆਂ ਹੋਰ ਆ ਕਮਾਉਣ ਦੀਆਂ ਹੋਰ ਆ ਗੱਲਾਂ ਬਹੁਤ ਬੁਲਾ ਰਹਿਣ ਤੁਹਾਨੂੰ ਨਾਲ ਸਾਂਝੀਆਂ ਕੀਤੀਆਂ ਨੇ ਬਹੁਤ ਗੱਲਾਂ ਹੋ ਗਈਆਂ ਹੁਣ ਆਪਾਂ ਅੱਜ ਕਿਉਂ ਇਕੱਠੇ ਹੋਏ ਆ ਜਾਂ ਕਿਉਂ ਇਕੱਠੇ ਹੋਣਾ ਪੈ ਗਿਆ ਜਿਹੜਾ ਬੰਦਾ ਇੱਥੇ ਬੋਲਦਾ ਜਿਹੜਾ ਬੰਦਾ ਇੱਥੇ ਆਪਣੀ ਆਵਾਜ਼ ਬੁਲੰਦ ਕਰਦਾ ਮੈਂ ਤੁਹਾਡੇ ਸਾਹਮਣੇ ਖੜਾ ਸਰਕਾਰ ਬਣੀ ਬਣੀ ਉਹਲੇ 5-6 ਮਹੀਨੇ ਹੋ ਗਏ ਸੀ ਉਹ ਚੱਕ ਕੇ ਐਨਡੀ ਕਿਸ਼ਤ ਦਾ ਮੁਕੱਦਮਾ ਤਰਨਤਾਰਨ ਜਿਹਨੇ ਦਿੱਤਾ ਮਰੇ ਤੇ ਦੇਖੋ ਨਾ ਇੱਕ ਐਸਪੀ ਡੀ ਹੈ ਬਾਲ ਕ੍ਰਿਸ਼ਨ ਸਿੰਘਲਾ ਉਹੋ ਪਤਾ ਕੀ ਕਹਿੰਦਾ ਲੂੰਬੇ ਨੂੰ ਬੁਲਾ ਕੇ ਤੇ ਬੰਦੇ ਦਾ ਭੰਮ ਨੂੰ ਕਹ ਤੂੰ ਠੇਕਾ ਲਿਆ ਤੂੰ ਵੀਡੀਓ ਬਣਾ ਬਣਾ ਪਾਉਣਾ ਇਹਨਾਂ ਦਾ ਮੁੱਖ ਮੰਤਰੀ ਕਹਿੰਦਾ ਨੰਬਰ ਦਿੱਤਾ WhatsApp ਦੇ ਉੱਤੇ ਇਹ ਨੰਬਰ ਦੇ ਉੱਤੇ ਸਾਨੂੰ ਦੱਸੋ ਕਿਹੜਾ ਬੰਦਾ ਚਿੱਟਾ ਵੇਚਦਾ ਕਿੱਥੇ ਬਗੜਾ ਸੀ ਕਾਰਵਾਈ ਕਰਾਂਗੇ ਤੇ ਇਹਨਾਂ ਦਾ SP ਦੀ ਬਾਲ ਤੋਂ ਸਿੰਗਲਾ ਕਹਿੰਦਾ ਕੀ ਕਹਿੰਦਾ ਤੂੰ ਠੇਕਾ ਲਿਆ ਓਏ ਤੂੰ ਚਾਕੇ ਵੀਡੀਓ ਪਾ ਦਿੰਨਾ ਆ ਮੁੰਡਾ ਗੋੜੀ ਸੇ ਘਾਤੋ ਮਾਨਜਮ ਵਾਲਾ ਜਿਹੜੇ ਬੰਦੇ ਨੇ ਜਨਤਕ ਕੀਤੀ ਗੱਲ ਬਲਾਸੇ ਕੀਤੇ ਕਿ ਪ੍ਰੇਮ ਮੈਡੀਕਲ ਵਾਲਾ ਕਿਵੇਂ ਨਸ਼ੇ ਵੇਚਦਾ ਕੀ ਸਹੇਦੇ ਵੇਚਦਾ ਉਹਨੂੰ ਬਾਅਦ ਕੇ ਤੇ ਐਸਪੀਡੀ ਦੇ ਦਸਤ ਦੇ ਵਿੱਚ ਦੀ ਵੀਡੀਓ ਡਿਲੀਟ ਕਰਾਈ ਗਈ ਆ ਇਹ ਐਂ ਨਹੀਂ ਰੋਕਣਗੇ ਇਹਨਾਂ ਤੋਂ ਬਾਅਦ ਲੂੰਦੇ ਨੇ ਐਸਪੀਡੀ ਬਾਹਰ ਪਹਿੰਦੇ ਕੋਲੇ ਇੱਕ ਦਰਖਾਸਤ ਆਈ ਜੋ ਡੀਜੀਪੀ ਨੂੰ ਦਿੱਤੀ ਸੀ ਮੈਂ ਇੱਥੇ ਦਾ ਗੁਰਚਰਨ ਸਿੰਘ ਕੋਲੋਂ ਹੈਗਾ ਸਮਗਲਰ ਆ ਉਹਦੇ ਖਿਲਾਫ ਤੇ ਐਸਪੀਡੀ ਇਹ ਕੁਰਸੀ ਦੇ ਉੱਤੇ ਸੋਇਲਰ ਨੂੰ ਬਿਠਾਈ ਬੈਠਾ ਬਰਾਬਰ ਗੁਰਚਰਨ ਸਿੰਘ ਨੂੰ ਤੇ ਇਧਰ ਬੈਠਾ ਲੁੰਬਾ ਲੁੰਬੇ ਨੂੰ ਕਹਿੰਦਾ ਦਰਖਾਸਤ ਵਾਪਸ ਲੈ ਲੈ। ਦਿਨ-ਦਿਜੇ ਚੰਗੇਰੀ ਹੋਣਗੇ। ਇਹ ਕਹਿੰਦੇ ਇਹ ਨਸ਼ੇ ਰੋਕ ਦਿਆਂਗੇ ਯਾਰ। ਸੋ ਪੰਜਾਬ ਦੇ ਲੋਕੋ ਨਾ ਤੁਹਾਡੀ ਜਵਾਨੀ ਬਚਣੀ ਐ, ਜਵਾਨੀ ਤਾਂ ਗਈ ਨਸ਼ੇ 'ਚ ਲੁੱੜ ਗਈ ਤੇ ਤੁਹਾਡੇ ਜਵਾਕ ਸਕੂਲਾਂ ਸਾਹਮਣੇ ਆਪਦੇ ਜਿਹੜੇ ਪੰਜਵੀਂ, ਸੱਤਵੀਂ, ਅੱਠਵੀਂ, ਦਸਵੀਂ 'ਚ ਪੜਦੇ ਜਵਾਕ ਆ ਉਹ ਵੀ ਉਹ ਇੰਨਾ ਖਤਰਨਾਕ ਨਸ਼ਾ ਮਜ਼ਹਰਾਨ ਰਹਿ ਗਿਆ ਉਹ ਕਹਿੰਦੇ ਬੰਦਾ ਜਦੋਂ ਇੱਕ ਵਾਰੀ ਲੱਗ ਜਾਂਦਾ ਜਵਾਕ ਜਿਹੜਾ ਜਵਾਕ ਨੂੰ ਆਨਲਾਈਨ ਲੈ ਰਹੇ ਅੱਜ ਕੱਲ ਜਿਹੜਾ ਪੈਕ ਪਤਾ ਨਹੀਂ ਕੀ ਬੋਲਦੇ ਆ ਸਮੋਕਣ ਕਰਦੇ ਆ ਖਿੱਚਦੇ ਆ ਡਰਕਟਰ ਹੋ ਜਾਂਦੇ ਆ ਆਦੀ ਹੋ ਜਾਂਦੇ ਆ ਇੱਕ ਵਾਰੀ ਆਦੀ ਹੋ ਗਏ ਤਾਂ ਮੁੜ ਕੇ ਉਹਦੀ ਆਦਤ ਨਹੀਂ ਛੁੱਟਦੀ ਹੌਲੀ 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 ਫਿਰ ਬੰਦਾ ਚਾਹੇ ਉਹਦੇ ਵਿੱਚ ਚਟਾ ਪਾ ਲੋ ਚਾਹੇ ਕੈਪਸੂਲ ਕੋਈ ਘੋਲ ਕੇ ਪਾਲੋ ਚਾਹੇ ਜੋ ਮਰਜੀ ਪਾਲੋ ਕੋ ਇੰਨਾ ਖਤਰਨਾਕ ਨਸ਼ਾ ਜਦਾ ਸੁਣ ਮੈਂ ਪੁੱਛਣਾ ਚਾਹੁੰਦਾ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਤੇਰੀ ਏਸੀ ਵਾਲੀ ਬੀਬੀ ਜਿਹੜੀ ਏਸੀ ਲਾ ਕੇ ਲੈ ਗਈ ਚੋਰੀ ਕਰਕੇ ਲੈ ਗਈ ਹਸਤਾੌਰ ਚੋਂ ਤੇ ਉਹ ਗਰਲਾਰ ਖਨਾਰ ਐਮਐਲਏ ਖਨਾਰ ਤੋਂ ਭਲਵਾਨ ਕਹਿੰਦਾ ਜਿਹਨੂੰ ਬੜਾ ਇਮਾਨਦਾਰਾ ਬੜਾ ਘੈਂਟ ਬੰਦਾ ਬੜਾ ਨੇਕ ਬੰਦਾ ਉਹ ਟਰਾਲੀਆਂ ਚੋਰੀ ਕਰਾਂਗਾ ਕਿਸਾਨਾਂ ਦੀ ਉੱਥੋਂ ਨੇ ਰਾਜ ਚੋਰੀ ਕਰਾਏ ਤੁਨ ਕੀ ਚੱਕ ਲੈ ਗਏ ਬੰਦੇ ਆਹ ਤੁਹਾਡੀ ਸਰਕਾਰ ਆ ਯਾਰ ਕਰੋਗੇ ਕਾਰਵਾਈ ਮੈਂ ਕਹਿੰਦਾ ਬਾਪ ਨੂੰ ਜਿਹੜਾ ਹੈਗਾ ਸਿੰਗਲਾ ਐਸਪੀਡੀ ਕਾਰਵਾਈ ਹੋਊਗੀ ਜੇ ਅਸੀਂ ਗੱਲ ਤਾਂ ਛੱਡ ਦੇ ਕਰ ਦਿਓ ਜੇ ਮੈਂ ਕੋਈ ਗੱਲ ਗਲਤ ਕਹਿ ਰਿਹਾ ਮਹਿੰਦਰਪਾਲ ਲੁੰਗਰ ਨੇ ਕੋਈ ਗਲਤ ਗੱਲ ਕਹੀ ਹੈ ਜੋ ਮਰਜ਼ੀ ਕਾਰਵਾਈ ਕਰ ਦਿਓ ਐ ਕਿੰਨੀਆਂ ਗਵਾਜਾਂ ਦੱਬ ਲੋਗੇ ਇਹਨਾਂ ਦਾ ਐਮਐਲਏ ਕੱਲ ਮੰਤਰੀ ਵੀ ਐਮਨ अरोड़ा ਬੋਲੀ ਜਾਂਦਾ ਅਸੀਂ ਜੀ ਹਾਕ ਚ ਪਾ ਕੇ ਕੱਢ ਲਾਂਗੇ ਬਾਜਵੇ ਵਰਗਿਆਂ ਦੇ ਜਿਹੜੀ ਇਹਨੇ ਗੱਲ ਕੀਤੀ ਹੈ ਇਹ ਜੀ 92 ਚ ਪਤਾ ਨਹੀਂ ਇਹਦੇ ਸਬੰਧ ਸੀ ਪਤਾ ਨਹੀਂ ਕਿਹੜੇ ਅੱਤਵਾਦੀਆਂ ਨਾਲ ਜੀ ਪਾਕਿਸਤਾਨ ਨਾਲ ਸਬੰਧ ਸੀ ਜੀ ਕਿਹੜੀ ਚਿੱਠੀ ਲਿਖੀ ਗਈ 11 ਸਾਲ ਪਹਿਲਾਂ ਜੀ ਓ ਭਾਈ ਸਾਹਿਬ ਤੇਰੀ ਸਰਕਾਰ ਆ ਤੂੰ ਮੰਤਰੀ ਆ ਤੇਰਾ ਮੁੱਖ ਮੰਤਰੀ ਆ ਕਾਰਵਾਈ ਕਰੋ ਲੋਕਾਂ ਨੂੰ ਕੀ ਸੁਣਾ ਰਹੇ ਹੋ ਕਾਰਨ ਕੀ ਲੋਕਾਂ ਨੂੰ ਫालतू ਦੀਆਂ ਗੱਲਾਂ ਜੁਲਝਾ ਕੇ ਕਿਵੇਂ ਰੱਖਣਾ ਹੈ ਕਮਰਾ ਕਿਵੇਂ ਕਰਨਾ ਟੋਟਕੇ ਬਾਜੀ ਕਹਾਣੀਆਂ ਚੁਟਕਲੇ ਉਹਦੇ ਬਿਆਨ ਬਾਜੀ ਉਹਦੇ ਬਿਆਨ ਬਾਜੀ ਉਹਦੇ ਪਰਚਾ ਉਹਦੇ ਪਰਚਾ ਆ ਬਸ ਖੇਡੀਆਂ ਜਾਂਦੇ ਆ ਬਰਬਾਦ ਕਰਤਾ ਪੰਜਾਬ ਬਰਬਾਦ ਹਰ ਪੱਖ ਤੋਂ ਆ ਸੂਏ ਥੋੜੀ ਮੈਂ ਗੱਲ ਕਰ ਲੈ ਵੀ ਜੇਕਰ ਚੱਲਿਆ ਨੇੜੇ ਆਇਆ ਆ ਆ ਸੂਏ ਥੋੜੇ ਪੱਕੇ ਕਰਤੇ ਅੱਜ ਇਹਦੇ ਬਾਰੇ ਬੋਲਦੇ ਨੇ ਨਾ ਪਾਣੀ ਨੂੰ ਛੋਟਾ 14-15 ਸਾਲ ਦਾ ਬੱਜਾ ਪੰਜਾਬ ਕੋਲੇ ਉੱਠ ਖੜਾਏ ਉੱਠਣਾ ਦਾ ਛੋਟੀਆਂ ਆਉਣ ਬਾਰੀਆਂ ਨਸਲਾਂ ਫਸਲਾਂ ਧਰਤੀ ਸੱਪੇ ਦਾ ਛੋਟੀਆਂ ਤਰਾ ਹੋ ਜਾਣੀ ਐ ਫਿਰ ਪਾਣੀ ਮੁੱਕ ਚਲਿਆ ਆਪਾਂ ਇਹਦੇ ਬਾਰੇ ਵਿੱਚ ਚੁੱਪੇ ਬੈਠੇ ਹਜਾਰਾਂ ਬਾਗਿਆ ਪਾਣੀ ਛੋਟੇ ਉੱਤੇ ਆਪਾਂ ਚੁੱਪਾ ਲੁਧਿਆਣਾ ਕੱਠ ਰੱਖਿਆ ਸੀ ਪੰਜਾਬ ਧਰਜ ਵੱਲ ਗਿਆ 80-80% ਲੋਕ ਪੀਂਡਦਾ ਪਾਣੀ ਤੋਂ ਹਜਿਆ ਨਾਲੇ ਪਾਣੀ ਪੀ ਕੇ ਕੈਂਸਰ ਕਾਲਾ ਪੀਲਿਆ ਤੀਜੇ ਨੰਬਰ ਤੇ ਆ ਗਿਆ ਪੰਜਾਬ ਪੂਰੇ ਭਾਰਤ ਦੇ ਵਿੱਚੋਂ ਕਹਿੰਦੇ ਚ ਐਚ ਆਈ ਵੀ ਪੁਰਸਦਾ ਇਹ ਜੋ ਵੀਰ ਦਾ ਤੀਜੇ ਨੰਬਰ ਤੇ ਪੰਜਾਬ ਪੁੰਨ ਗਿਆ ਸਾਡੇ ਕੋਲ ਵੀ ਬਚਨ ਦਾ ਰਾਹ ਹੈਗਾ ਹਲੇ ਵੀ ਜਿਹੜੇ ਬੋਲਦੇ ਆ ਦੋ ਚਾਰ ਬੰਦੇ ਵਾਖਾਉਂਦੇ ਆ ਕੋਈ ਨਾ ਕੋਈ ਟਾਕ ਮਣ ਕੇ ਉਹਨੂੰ ਜਾ ਕੇ ਜੇ ਸਿਰ ਤੋਂ ਜੇਲਾ ਮਰਵਾ ਦਿੰਦੇ ਆ ਦੋਪਰਾ ਉਹ ਅੱਜ ਅਰਸੀ ਮਹਿੰਦਰਪਾਲ ਸਿੰਘ ਲੋਂਬਾ ਸੁਖਵੀਰ ਸਿੰਘ ਭੰਮ ਦੇ ਹੱਕ ਜਾਏ ਆ ਧੰਨਵਾਦ ਸਾਰੇ ਜਿਹੜੇ ਪਿੰਡਾਂ ਦਾ ਮੇਰੇ ਮਾਮਾ ਭੈਣਾ ਵੀ ਆਈਆਂ ਲੋਜਬਾਨ ਬਜ਼ੁਰਗ ਸਾਰੇ ਤੇਰੇ ਇਕੱਠੇ ਹੋ ਕੇ ਆਏ ਆ ਇਹ ਝੂਠਾ ਪਰਚਾ ਮੈਂ ਪੰਸਰ ਮਾਨ ਨੂੰ ਕਹਿੰਨਾ ਕਿ ਜੇ ਤੇਰੇ ਜਿਹ ਹਿੰਮਤ ਆ ਤੇਰੇ ਜੁੱਤ ਹੈ ਤਾਂ ਸਹੀ ਕੰਮ ਕਰਕੇ ਦਿਖਾ ਸਾਡ ਲੋੜ ਰਹੇਗਾ ਸੱਜਣਾ ਹਾਲਾਤ ਇੱਕੀ ਛੋੜੇ ਕੀ ਕਰਦੇ ਲੋਕ ਪਿੰਡਾਂ ਚ ਛੇ ਥੋੜੇ ਹੁਣੀ ਪੈਰ ਲਾ ਕੇ ਕਰਜਾ ਦੇ ਬਚ ਕਰ ਸਕਦਾ ਮਹਰਾ ਮਹਤਾ ਪੰਜਾਬ ਦੇ ਲੋਕ ਇੱਥੇ ਕਰ ਲਿਆ ਕਰਨਗੇ ਨਹੀਂ ਬੁਰਾ ਹਾਲ ਜੁਸਕੜ ਕੇ ਰੱਖਣਗੇ ਲੋਕਾ ਯਾਦ ਰੱਖਿਓ ਸੋਹੀ ਇੱਥੇ ਪ੍ਰਸ਼ਾਸਨ ਵੀ ਖੜਾ ਸੁਣਦਾ ਸੀਐਡੀ ਵੀ ਖੜੀ ਸੁਣਦੀ ਆ ਦੇਖਦੇ ਆ ਅਗਲੀ ਰਣਨੀਤੀ ਕੀ ਹੈ ਕਮੇਟੀ ਨਾਲ ਵਿਚਾਰਦੇ ਆ ਆਉਣ ਵਾਲਾ ਪ੍ਰੋਗਰਾਮ ਵੀ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਕਰਾਂਗੇ ਵਾਢੀ ਦਾ ਸੀਜ਼ਨ ਸਾਰੇ ਬੰਦੇ ਸਾਡੇ ਕੰਮਾਂ 'ਚ ਵੜੇ ਹੋਏ ਆ ਇਸੇ ਕਰਕੇ ਧੰਨਵਾਦ ਤੁਹਾਡਾ ਕਿ ਇੰਨੇ ਕੰਮ ਦੀ ਰੋਜ਼ ਦੇ ਵਜੇ ਪਹਿਲਾਂ ਆਇਆ ਇੱਕ ਸੱਜਣ ਨੇ ਤੋਂ ਵੀ ਇੰਨਾ ਦਿਨ ਧੁੱਬ ਲੋਨਤਾਈ ਕਰਦੇ ਤਾਂ ਬਜ਼ੁਰਗ ਨੂੰ ਕਦੇ ਘਰੇ ਰੱਖ ਲੈਂਦੇ ਆ ਵੀ ਭਾਈ ਖੜ ਜੋ ਹਲੇ ਬਾੜੀ-ਬਾੜ ਲਗੇ ਮਗਰੋਂ ਸਸਕਾਰ ਕਰਾਂਗੇ ਸੋ ਇੰਨੇ ਕੰਮ ਦੇ ਰੋਜ਼ ਤੁਸੀਂ ਆਇਓ ਧੰਨਵਾਦ ਤੁਹਾਡਾ ਪਰ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਅਗਲੇ ਸ਼ਹਿਰ ਅਸ ਨੂੰ ਕਿਵੇਂ ਠੱਖਾ ਕਰਨਾ ਹੈ ਕੀ ਰੂਪ ਦੇਣਾ ਹੈ ਕਿੱਧਰ ਨੂੰ ਆਪਾਂ ਜਾਣਾ ਹੈ ਜਾਂ ਕਿਵੇਂ ਜੇ ਠੱਖਾਸ਼ਾਈ ਕਰਦੇ ਆ ਉਹਦੀ ਗ੍ਰਿਫਤਾਰੀ ਕਰਦੇ ਆ ਇਹ ਕੀ ਕਰਦੇ ਆ ਕਿਦੋਂ ਜਿਵੇਂ ਇਹ ਜਾਣਣਾ ਚਾਹੁੰਦੇ ਜਾਣਦੇ ਆਪਾਂ ਜਾਣਣ ਨੂੰ ਤਿਆਰ ਆ ਬੜੋ ਕਿੰਨੇ ਕ ਬੰਦਿਆਂ ਨੂੰ ਫੜਦੇ ਆ ਭਰੋ ਜੇਲ੍ਹਾਂ ਕਿੰਨੇ ਕ ਬੰਦਿਆਂ ਨੂੰ ਫੜ ਕੇ ਭਰਦੇ ਹੋ ਤੇ ਆਵਾਜ਼ਾਂ ਬੰਦ ਨਹੀਂ ਹੋਣੀਆਂ ਕਿੰਨੀਆਂ ਕ ਆਵਾਜ਼ਾਂ ਦੱਬੋਗੇ ਕਿਉਂ ਡਰਾਮੇ ਕਰਦੇ ਹੋ ਕਿਉਂ ਖੇਡਣ ਕਰਦੇ ਹੋ ਕਿਉਂ ਦਿਖਾਵਾ ਕਰਦੇ ਹੋ ਵੀ ਜੋ ਨਸ਼ਾ ਬਰੋ ਤੇ ਸ਼ੇਰ ਰੱਖਿਆ ਭਾਈ ਉਹਨਾਂ ਵਾਲੇ ਬੰਦੇ ਫੜ ਕੇ ਅੰਦਰ ਕਰੀ ਜਾਂਦੇ ਤੁਸੀਂ ਪ੍ਰਸ਼ਾਸਨ ਆ ਖੜਾ ਸੌਂਦੇ ਆ ਕੀ ਕਹਿੰਦੇ ਆ ਅਗਲੀ ਜਿਹੜੀ ਵੀ ਕੋਈ ਰਣਨੀਤੀ ਹੋਈ ਵਿਉਂਤਬੰਦੀ ਹੋਈ ਭਰਾਵੋ 57 ਮਿੰਟਾਂ ਦੇ ਵਿਕਤਾ ਹੋਣ ਡਸਟੇ ਸੈਕਟਰੀ ਆ ਉਹ ਦੱਸੂਗਾ ਵੀ ਆਪਣਾ ਅਗਲਾ ਪ੍ਰੋਗਰਾਮ ਕੀ ਆ ਉਹ ਛੇਤੀ ਆਪਾਂ ਅਗਲਾ ਉਹ ਲੀਕ ਦੇ ਵੱਡੇ ਪੱਦਰ ਤੇ ਤਿਆਰੀ ਕਰਕੇ ਪੂਰੇ ਪੰਜਾਬ ਦੇ ਵਿੱਚ ਐਂ ਦਾ ਹਰ ਇੱਕ ਨੂੰ ਦਾ ਬਲਾਣੇ ਫਰਾ ਹੋਵੇ ਕੋਈ ਬੰਦਾ ਇਹਨਾਂ ਨੇ ਬੋਲਣ ਵਾਲਾ ਕੋਈ ਬੰਦਾ ਲੜਨ ਵਾਲਾ ਖੜਨ ਵਾਲਾ ਛੱਡਣਾ ਨਹੀਂ ਧੰਨਵਾਦ ਸਾਰੀ ਸੰਗਤ ਦਾ ਉਬਰੇ ਗੁਰਜੀਕਾ ਕਾਲਸਾ ਵਾਹਿਗੁਰਜੀ ਕੀ